ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ punjab news24 TV channel ਤੇ ਤੇ ਮੌਜੂਦ ਆ ਜੀ ਪੋਡਾ ਕਲੋਨੀ ਇੰਦਰਾ ਨਗਰ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਘਰ ਘਰ ਜਿਹੜੀ ਆ ਬਿਜਲੀ ਮੁਫਤ ਦਿੱਤੀ ਜਾਵੇਗੀ, ਪਰ ਇੱਥੇ ਤੁਹਾਨੂੰ ਦੱਸਾਂਗੇ ਕਿ ਜਿਹੜਾ ਇਸ ਵੇਲੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜਿੱਥੇ ਜੀ ਪੋਡਾ ਕਲੋਨੀ ਪਹੁੰਚੇ ਆ ਤੇ ਮਹਿਲਾਵਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਰੋਡ ਨੂੰ ਜਿਹੜਾ ਬੰਦ ਕੀਤਾ ਗਿਆ। ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਿੱਧੀਆਂ ਕਰ ਰਹੇ ਹਾਂ ਸਾਂਝੀਆਂ। ਤੋਂ ਇਸ ਵੇਲੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸੁਣਨ ਵਿੱਚ ਆ ਰਿਹਾ ਕਿ ਲਾਈਟ ਨੂੰ ਲੈ ਕੇ ਕਾਫੀ ਦਿਨਾਂ ਤੋਂ ਜਿਹੜੀ ਇੱਥੇ ਮੁਸ਼ਕਲ ਸਾਹਮਣਾ ਕਰਨਾ, ਮੈਂ ਇਸ ਤੋਂ ਗੱਲਬਾਤ ਕਰਾਂਗੇ।
ਵੀਰ ਜੀ, ਲਾਈਟ ਦੀ ਬਹੁਤ ਪਰੇਸ਼ਾਨੀ ਹੈ। ਮਤਲਬ ਕਹਿ ਕਹਿ ਕੇ ਸਰਕਾਰਾਂ ਨੂੰ, ਐਮਐਲਏ ਨੂੰ, ਸਾਰਿਆਂ ਨੂੰ ਥੱਕ ਚੁੱਕੇ ਆ। ਡੰਗਰਾਂ ਦਾ ਵੀ ਕੰਮ ਹੈ। ਰਾਤੀ ਸਾਡੇ ਮਹੱਲੇ 'ਚ ਪੀਣ ਨੂੰ ਪਾਣੀ ਹੈ ਨਹੀਂ ਸੀ ਕਿਸੇ ਨੂੰ ਵੀ।
ਕਿੰਨੇ ਦਿਨ ਹੋ ਗਏ ਲਾਈਟ ਨੂੰ?
ਲਾਈਟ ਨੂੰ ਅੱਜ 3 ਦਿਨ ਹੋ ਗਏ।
ਮੁਹੱਲਾ ਕਿਹੜਾ ਪੈਂਦਾ ਹੈ?
ਮਹੱਲਾ ਜੀ ਇੰਦਰ ਨਗਰ ਪੈਂਦਾ, ਜਗੀਰਪੁਰ ਰੋਡ।
ਠੀਕ ਹੈ ਜੀ।
ਪੈਸੇ ਵੀ ਦੇ ਦੇ ਕੇ ਥੱਕ ਚੁੱਕੇ, ਹਾਰ ਕੇ। ਬਿਜਲੀ ਵਾਲੇ ਆਂਦੇ ਨੇ, ਤਾਰਾਂ ਜੋੜ ਜਾਂਦੇ ਨੇ, 1 ਘੰਟੇ ਨੂੰ ਫਿਊਜ਼ ਉੱਡ ਜਾਂਦਾ ਹੈਗਾ। ਉਸ ਤੋਂ ਬਾਅਦ ਮਤਲਬ ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਏ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਅਰਦਾਸ ਕਰਦੇ ਹਾਂ ਕਿ ਸਾਨੂੰ ਯੂਨਿਟਾਂ ਮਾਫ ਨਹੀਂ ਚਾਹੀਦੀਆਂ, ਸਾਨੂੰ ਪ੍ਰੋਪਰ ਲਾਈਟ ਚਾਹੀਦੀ ਹੈ। ਕਿਸੇ ਕੋਲ ਜਨਰੇਟਰ ਹੈ, ਕਿਸੇ ਕੋਲ ਨਹੀਂ ਹੈ, ਸਾਰੀ ਤੰਗੀ ਸਾਡੀ ਲਾਈਟ ਤੇ ਹੈ। ਦਿਨ ਰਾਤ ਮੱਛਰ ਦਾ ਇੱਥੇ ਕੋਈ ਅੰਤ ਨਹੀਂ, ਸਾਰਾ ਕੁਝ ਹੀ ਹੈ। ਵੋਟਾਂ ਪਾਉਣ ਦਾ ਸਾਡਾ ਕੋਈ ਫਾਇਦਾ ਨਹੀਂ, ਕੋਈ ਮਤਲਬ ਨਹੀਂ ਬਣਦਾ ਹੈਗਾ।
ਸਰਪੰਚ ਕੌਣ ਹੈ ਇਸ ਪਿੰਡ ਦੇ?
ਸਰਪੰਚ ਜੀ ਰਾਜਾ ਸਾਹਿਬ ਨੇ।
ਉਹਨਾਂ ਨਾਲ ਗੱਲ ਹੋਈ ਰਾਤ?
ਨਹੀਂ ਜੀ, ਉਹਨਾਂ ਨੇ ਟਰਾਂਸਫਾਰਮਰ ਰਖਾਣ ਵਾਸਤੇ ਕਿਹਾ ਸੀ। ਅਸੀਂ ਹੋਰ ਕੁਝ ਨਹੀਂ ਮੰਗਿਆ ਵੋਟਾਂ 'ਚ ਉਹਨਾਂ ਕੋਲੋਂ, ਸਿਰਫ ਟਰਾਂਸਫਾਰਮਰ ਮੰਗਿਆ ਸੀ। ਉਹਨਾਂ ਨੇ ਮੁੜ ਕੇ ਸਾਨੂੰ ਸ਼ੁਕਰੀਆ ਵੀ ਨਹੀਂ ਕੀਤਾ ਕਿ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਜਿਤਾਇਆ।
ਵੋਟਾਂ ਲੈਣ ਵੇਲੇ ਤਾਂ ਬੜੇ ਮਿੱਠੇ ਮਿੱਠੇ ਵਾਅਦੇ ਕਰਦੇ ਨੇ, ਹੱਥ ਜੋੜਦੇ ਨੇ।
ਸਾਡੀ ਦੁਕਾਨ ਹੈ ਜੈ ਗੁਰੂਦੇਵ ਡੈਰੀ, ਇਹਦੇ ਸਾਹਮਣੇ ਡੇਲੀ ਘੱਟੋ ਘੱਟ ਦਿਨ 'ਚ 10 ਗੇੜੇ ਵੀ ਲਗਾਏ। ਉਹਨਾਂ ਨੂੰ ਬੇਨਤੀ ਇੱਕੋ ਹੀ ਕੀਤੀ ਹੈ ਕਿ ਵੀਰ ਜੀ, ਸਾਨੂੰ ਲਾਈਟ ਚਾਹੀਦੀ ਹੈ। ਸਾਡੀ ਕਲੋਨੀ 'ਚ ਟਾਵਰ ਲੱਗਿਆ ਹੋਇਆ, ਉਸ ਤੋਂ ਬਾਅਦ ਲਾਈਟ ਨਹੀਂ ਆ ਰਹੀ। ਹਰ ਮਹੱਲੇ 'ਚ ਹਰ ਗਵਾਹ, ਹਰ ਬੱਚਾ, ਹਰ ਕੋਈ ਪਰੇਸ਼ਾਨ ਹੈ। ਅੱਗੇ ਡੈਰੀ ਵਾਲੇ ਪੈਸੇ ਦਿੰਦੇ ਸੀ, ਠੀਕ ਕਰਵਾ ਲੈਂਦੇ ਸੀ, ਪਰ ਸਾਡੀ ਹੁਣ ਹੱਥ ਖੜੇ ਨੇ।
ਤੇ ਬਿਜਲੀ ਵਾਲੇ ਨਹੀਂ ਆਏ ਇੱਥੇ ਆਂਦੇ?
ਬਿਜਲੀ ਵਾਲੇ ਆਂਦੇ ਨੇ, ਰਾਤੀ 11 ਵਜੇ ਆਏ, ਉਹ ਹਜੇ ਨੀਚੇ ਨਹੀਂ ਖੰਭੇ ਤੋਂ ਉਤਰੇ, ਲਾਈਟਾਂ ਦੇ ਫਿਊਜ਼ ਉੱਡ ਗਏ। ਟਰਾਂਸਫਾਰਮ ਦੀਆਂ ਤਾਰਾਂ ਦੇਖ ਲਓ, ਮੱਚੀਆਂ ਪਈਆਂ ਨੇ, ਫਿਊਜ਼ ਉੱਡੇ ਪਏ ਨੇ, 10 ਮਿੰਟ ਬਾਅਦ ਲਾਈਟ ਚਲੀ ਜਾਂਦੀ ਹੈ।
ਜਾਂਦੇ ਨੇ ਸਕੂਲੇ, ਦਿੱਕਤ ਆਉਂਦੀ ਹੋਣੀ ਹੈ?
ਦਿੱਕਤ ਆਂਦੀ ਹੈ, ਸਕੂਲੋਂ ਬੱਚੇ ਵਾਪਸ ਵੀ ਆਂਦੇ ਨੇ, ਬੱਚੇ ਲੇਟ ਹੋ ਜਾਂਦੇ ਆ। ਪਾਣੀ ਬਗੈਰ ਕੀ ਕੰਮ ਹੋਈ ਚਾਹੀਦੀ? ਸਾਨੂੰ ਯੂਨਿਟਾਂ ਦੇ ਪੈਸੇ ਦੇਣੇ ਭੁਗਦੇ ਨੇ।
ਇਹ ਜਿਹੜਾ ਧਰਨਾ ਲਗਾਉਣਾ ਜਾਇਜ਼ ਹੈ ਜੀ?
ਹਾਂਜੀ, ਬਿਲਕੁਲ ਜਾਇਜ਼ ਹੈ, ਕੋਈ ਹੱਲ ਹੀ ਨਹੀਂ ਨਿਕਲਿਆ।
ਕਿਉਂਕਿ ਲੋਕ ਕਾਫੀ ਪਰੇਸ਼ਾਨ ਹੋ, ਦੇਖੋ ਕਿਵੇਂ ਨਿਕਲ ਰਹੇ ਨੇ।
ਅਸੀਂ ਥੱਕ ਚੁੱਕੇ ਆ, ਅੱਜ 3 ਦਿਨ ਹੋ ਗਏ, ਪੁੱਛ ਲਓ।
3 दिन से ना लाइट है, ना पानी है। एक फेज में लाइट है तो एक फेज में लाइट नहीं है। बताइए कि लोग का कितना परेशानी हो रहा है, लोग कहाँ कहाँ पानी के लिए जाएंगे? आज 3 दिन से पानी ढो रहे हैं हर के दरवाजे के पास, किसी घर से। बताइए कि कितनी दिक्कत हो रहा है। खाने के लिए पानी है तो नहाने के लिए नहीं, नहाने के लिए तो आदमी बहुत बहुत दिक्कत झेल रहे हैं। एक फेज में लाइट है, एक फेज में नहीं है।
अभी तो मौसम गर्मियों का मौसम तो अभी तो आया नहीं है।
गर्मी आया नहीं है। गर्मी आने से पहले इतना दिक्कत है कि बहुत आदमी परेशान है। हर एक दुनिया, हर कोई इतना नहीं बड़ा आदमी है कि जो हर कोई अपना घर में हर एक चीज का सोखा किया हुआ है।
मांग क्या कर रहे हो आप, मांग क्या?
हम लोग को बस बिजली का चाहिए और कुछ भी नहीं चाहिए। बेशक बिल ले।
ਸਾਡਾ ਟਰਾਂਸਫਾਰਮਰ ਅਲੱਗ ਇਸ ਕਲੋਨੀ ਨੂੰ ਚਾਹੀਦਾ, ਕਿਉਂਕਿ ਦੋ ਕਲੋਨੀਆਂ ਨੇ, ਦੋਨਾਂ ਨੂੰ ਇੱਕੋ ਹੀ ਹੈ ਟਰਾਂਸਫਾਰਮਰ।
ਕਲੋਨੀ ਨੇ ਇੱਕੋ ਹੀ?
ਸੇਮ ਹੈ, ਇੱਕੋ ਹੀ।
ਕਲੋਨੀ 'ਚ ਕਿੰਨੇ ਘਰ ਹੋਣਗੇ?
ਹੋਣਗੇ ਨੇ 250-300 ਤੋਂ ਉੱਪਰ ਹੀ ਹੋਣਗੇ।
ਤਕਰੀਬਨ ਕਈਆਂ ਦੇ ਏਸੀ ਵੀ ਲੱਗਦੇ
ਕਿਉਂਕਿ ਜ਼ਿਆਦਾ ਏਸੀ ਵੀ ਚੱਲਦੇ ਆ, ਸਭ ਕੁਝ ਚੱਲਦਾ, ਸਭ ਦੇ ਘਰ ਚੱਲਦਾ। ਔਰ ਲਾਈਟ ਓਨੀ ਜ਼ਿਆਦਾ ਹੀ ਹੈ, 500-600 ਤਾਂ ਹੋਣਗੇ ਇੱਕ ਕਲੋਨੀ ਵਿੱਚ। ਔਰ ਦੋਨਾਂ ਦਾ ਛੋਟਾ ਜਿਹਾ ਟਰਾਂਸਫਾਰਮਰ ਹੈ, ਟਰਾਂਸਫਾਰਮਰ ਨਹੀਂ ਚੱਲ ਰਿਹਾ। ਦੇਖੋ, ਇੰਨੇ ਘਰ ਜ਼ਿਆਦਾ ਨੇ, ਇੰਨੇ ਘਰ ਜ਼ਿਆਦਾ ਨੇ, ਉਹਨਾਂ ਨੇ ਛੋਟਾ ਜਿਹਾ ਟਰਾਂਸਫਾਰਮਰ ਨਹੀਂ ਕੰਫਰਟ ਹੈ, ਇਸ ਕਰਕੇ ਦੋ ਟਰਾਂਸਫਾਰਮਰ ਚਾਹੀਦੇ ਸਾਨੂੰ, ਆਪਣੀ ਕਲੋਨੀ ਲਈ ਅਲੱਗ ਚਾਹੀਦਾ ਸਾਡਾ।
ਤਾਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਆ ਪੰਜਾਬ ਨਿਊਜ਼ ਤੇ। ਤੁਸੀਂ ਦੇਖ ਰਹੇ ਹੋ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਕਿ ਜਿਹੜੇ ਇਸ ਇਲਾਕੇ ਦੇ ਲੋਕ ਨੇ, ਉਹਨਾਂ ਦਾ ਕਹਿਣਾ ਕਿ ਇੱਕ ਸਾਡੇ ਦੋ ਕਲੋਨੀਆਂ ਨੂੰ ਸਿਰਫ ਜਿਹੜਾ ਇੱਕੋ ਹੀ ਟਰਾਂਸਫਾਰਮ ਦਿੱਤਾ ਕਿ ਜਿਹੜਾ ਬੱਚਿਆਂ ਨੂੰ ਜਿਹੜੀ ਹੈ ਬਹੁਤ ਮੁਸ਼ਕਲ ਆਉਂਦੀ ਹੈ, ਜਦੋਂ ਸਕੂਲ ਜਾਂਦੇ ਨੇ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਮਾਨ ਸਰਕਾਰ ਦੇ ਵੱਲੋਂ ਜਿਹੜੀਆਂ ਯੂਨਿਟਾਂ 600 ਦਿੱਤੀਆਂ, ਫ੍ਰੀ ਦਿੱਤੀਆਂ ਜਾਂਦੀਆਂ ਨੇ, ਪਰ ਦੂਸਰੇ ਇਹ ਲੋਕ ਕਹਿੰਦੇ ਨੇ ਸਾਨੂੰ ਯੂਨਿਟਾਂ ਫ੍ਰੀ ਨਹੀਂ ਚਾਹੀਦੀਆਂ, ਸਾਡੇ ਇਲਾਕੇ ਦੇ ਟਰਾਂਸਫਾਰਮਰ ਪੂਰੇ ਪ੍ਰੋਪਰ ਹੋਣੇ ਚਾਹੀਦੇ, ਜਿਹਦੇ ਕਰਕੇ ਲਾਈਟ ਪੂਰੀ ਆਉਂਦੀ। ਤੋਂ ਇੱਥੇ ਤੁਹਾਨੂੰ ਦਿਖਾਵਾਂਗੇ। ਸੋ ਇੱਥੇ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ, ਜੋ ਇੱਥੇ ਮੌਕੇ ਤੇ ਬਿਜਲੀ ਬੋਰਡ ਦੇ ਪਹੁੰਚੇ ਨੇ। ਸੋ ਤਸਵੀਰਾਂ ਨੇ, ਸੋ ਦੇਖ ਸਕਦੇ ਹੋ ਕਿ ਬਿਜਲੀ ਮਹਿਕਮੇ ਦੇ ਵਿੱਚ ਪਹੁੰਚੇ ਨੇ। ਕੌਣ ਇੱਥੇ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੌਣ ਨੇ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜੇ ਡਿਪਾਰਟਮੈਂਟ ਤੋਂ?
ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਤੋਂ ਆ ਜੀ।
ਡਿਊਟੀ ਕਿਹੜੀ ਆਪਣੀ ਇੱਥੇ?
ਇੱਥੇ ਲਾਈਨਮੈਨ ਹੈ ਜੀ।
ਲਾਈਨਮੈਨ ਸਾਹਿਬ, ਕੀ ਕਹਿਣਾ ਚਾਹੋਗੇ? ਲੋਕ ਕਹਿੰਦੇ ਨੇ ਬੜੇ ਪਰੇਸ਼ਾਨ ਨੇ, ਲਗਾ ਕੇ ਚੱਲ ਜਾਣਾ ਪਟਾਕਾ, ਫਿਰ ਬਚ ਜਾਣਾ।
ਤੇ ਦੇਖੋ ਜੀ, ਇਹ ਮਸਲਾ ਕੀ ਆ ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡਾ ਕੈਮਰਾਮੈਨ ਨੂੰ ਵੀ ਕਹਿਣਾ ਚਾਹੁੰਦਾ, ਇੱਥੇ ਨਾ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਚੱਲ ਰਹੀ ਆ। ਇਹ ਜਦੋਂ ਕੰਸਟਰਕਸ਼ਨ ਕਰਦੇ ਸੀ ਤਾਂ ਉਹਦੀਆਂ ਤਾਰਾਂ ਭਿੜਨ ਦੇ ਕਾਰਨ ਇੱਥੇ ਸ਼ਾਰਟ ਸਰਕਟ ਹੋਇਆ ਆ। ਇਹ ਰਾਤ ਵੀ ਕਰਕੇ ਗਏ ਆ ਤੇ ਸਵੇਰੇ ਆ ਕੇ ਹੁਣ ਤੋਂ ਥੋੜਾ ਕੁ ਟਾਈਮ ਪਹਿਲਾਂ।
ਲੋਕਾਂ ਦਾ ਕਹਿਣਾ ਕਿ 6 ਮਹੀਨੇ ਤੋਂ ਉੱਪਰ ਹੀ ਇਹੀ ਕੁਝ ਹੋ ਰਿਹਾ, ਤੁਸੀਂ ਤਾਂ ਹੁਣ ਦੱਸ ਰਹੇ ਹੋ।
ਸਾਲ ਵੀ ਇਹੀ ਕੁਛ ਸੀ ਇੱਥੇ ਲਾਈਟ ਦਾ, ਪਿਛਲੇ ਸਾਲ ਵੀ ਇਹੀ ਕੁਛ ਸੀਗਾ। ਹਾਂਜੀ, ਹੁਣ 3 ਦਿਨ ਹੋ ਗਏ ਆ, 6 ਦਿਨ ਹੋ ਗਏ ਇਹਨੂੰ ਵੀ ਲੈਂਟਰ ਨੂੰ ਬਣੇ। ਤਾਰਾਂ ਦੇਖੋ ਸਾਡੀਆਂ ਪਹਿਲਾਂ, ਆਹ ਤਾਰ ਟੁੱਟ ਕੇ ਡਿੱਗੀ, ਮੇਰੀ ਦੁਕਾਨ ਚੋਂ ਬੰਦੇ ਦੁੱਧ ਲੈ ਕੇ ਨਿਕਲੇ, ਸਿਰਫ ਪ੍ਰਮਾਤਮਾ ਨੇ ਬਚਾਅ ਕਰ ਲਿਆ। ਕਿੱਥੇ
ਤੁਸੀਂ ਵਾਕਈ ਦੇਖੋ, ਮੇਨ ਤੇ ਤਾਰਾਂ ਲਾ ਲੱਗ ਸਕਦੀ ਹੈ ਤਾਰਾਂ?
ਫੈਮਿਲੀ ਤੇ ਤਾਰਾਂ ਡਿੱਗਣ ਲੱਗੀਆਂ।
ਇੱਕ ਜਦ ਤੁਸੀਂ ਇਹਨਾਂ ਦੀ ਬਾਈਟ ਕਰ ਲਓ ਜਾਂ ਮੈਂ ਬਰੀਫ ਕਰ ਲੈਣਾ। ਬਰੀਫ ਕਰਨ ਦੇ ਨਾਲ ਕੀ ਆ ਕਿ ਇਹ ਜਿਹੜੀਆਂ ਤਾਰਾਂ ਨੇ, ਐਲਟੀ ਲਾਈਨ ਆ, ਇਹ ਓਪਨਲੀ ਹੀ ਚੱਲਦੀ ਆ। ਇਹਦੀ ਜਗ੍ਹਾ ਆਪਾਂ ਕੇਬਲ ਵੀ ਪਾ ਸਕਦੇ ਆ, ਪਰ ਲੋਡ ਜ਼ਿਆਦਾ ਹੋਣ ਦੇ ਕਾਰਨ ਇਹ ਸਪੈਨ ਚੱਲ ਰਿਹਾ ਹੈ। ਇਹਦੇ ਵਿੱਚ
ਚਾਰ ਚਾਰ ਪੰਜ ਪੰਜ ਟੋਟੇ ਇਦਾਂ ਥੋੜੀ ਲੱਗਦੇ ਨੇ। ਮਾਨ ਸਾਹਿਬ, ਤੁਸੀਂ ਕੀ ਕਹਿੰਦੇ ਹੋ? ਡੀਸੀ ਸਾਹਿਬ ਦੇ ਬਾਹਰ ਅੱਜ ਪੰਜਾਬ ਭਵਨ ਵੀ ਆਏ ਹੋ, ਵੱਡੇ ਵੱਡੇ ਪੋਸਟਰ ਲੱਗੇ ਆ ਤੁਹਾਡੇ, ਗਰਾਊਂਡ ਲੈਵਲ ਰਿਪੋਰਟ ਤੁਹਾਡੀ ਆਹ ਵਾ। ਆਹ ਦੇਖੋ, ਲੋਕੀ ਗਲੀਆਂ 'ਚ, ਪਿੰਡਾਂ 'ਚ ਧਰਨੇ ਲਾ ਰਹੇ ਆ। ਮਾਨ ਸਾਹਿਬ, ਕੀ ਕਰ ਰਹੇ ਹੋ ਤੁਸੀਂ? ਗਰਾਊਂਡ ਲੈਵਲ ਆਮ, ਤੁਸੀਂ ਕਹਿੰਦੇ ਸੀਗੇ ਅਸੀਂ ਆਮ ਜਨਤਾ ਦੇ ਵਾਸਤੇ ਆਏ ਆ, ਆਮ ਜਨਤਾ ਨੇ ਹਾਹਾਕਾਰ ਮਚਾਈ ਪਈ ਆ, ਹਾਹਾਕਾਰ ਮਚਾਈ ਪਈ ਆ। ਕਿਰਪਾ ਕਰਕੇ ਆਮ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ।
ਸਾਹਿਬ ਤਾਂ ਗਰਮੀ ਦਾ ਮੌਸਮ ਆਇਆ ਨਹੀਂ।
ਮਹਾਰਾਜ, ਗਰਮੀਆਂ ਨੂੰ ਛੱਡੋ, ਸਰਦੀਆਂ ਨੂੰ ਲਾਈਟ ਨਹੀਂ ਮਿਲੀ ਕਿਸੇ ਨੂੰ। ਸਰਦੀਆਂ ਨੂੰ ਵੀ ਮੇਰੇ ਵਰਗੇ ਨੇ ਇਨਵੇਟਰ ਬੋਲ ਕੇ, ਮੈਂ ਸ਼ਹਿਰ ਰਹਿੰਦਾ ਵਾਂ, ਮੈਂ ਤਾਂ ਅਚਾਨਕ ਲੰਘਿਆ ਜਾਂਦਾ ਤੇ ਦੇਖਦਾ ਵੀ ਇਹ ਪਿੰਡਾਂ ਵਾਲਿਆਂ ਦਾ ਵੀ ਹਾਲ, ਇਹ ਕੱਕਾ ਪਿੰਡ ਆ ਜਗੀਰਪੁਰ ਰੋਡ, ਉੱਥੇ ਇਹ ਹਾਲ, ਕਿੰਨਾ ਕੁ ਲੋਡ ਹੋਊਗਾ 50-50 ਗਜ ਦੇ ਲੋਕਾਂ ਦੇ ਘਰ ਤੇ।
ਆਹ ਜਿਹੜੀ ਤਾਰ ਨਿਕਲੀ ਆ, ਇਲੀਗਲ ਆ ਕਿ ਦੇਖੋ ਲੀਗਲ ਆ? ਪੰਜ ਪੰਜ ਜੋੜ।
ਬਿਲਕੁਲ ਬਿਲਕੁਲ ਨਹੀਂ ਇਹ ਤਾਰ ਏਦਾਂ ਕੱਟ ਸਕਦੇ।
ਭਾਜੀ, ਕੋਈ ਟਿੱਪਰ ਅਕਸਰ ਇਹ ਏਰੀਆ ਟਿੱਪਰ ਆ, ਟਿੱਪਰ ਵੀ ਲੰਘਦੇ ਹੋਣਗੇ।
ਜੋ ਹਾਈਟ ਹੈ, ਜੇ ਮੈਂ ਸਾਡੇ ਜੋ ਪੋਲੀਟੀਕਲ ਤੋਂ ਨੇ, ਪਤਾ ਨਹੀਂ ਕਿੱਥੋਂ ਨੇ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਇਹਦੀ ਹਾਈਟ ਨਾਪੀ ਜਾਵੇ। 9 ਮੀਟਰ ਦਾ ਪੋਲ ਆ, ਜਿੰਨੀ ਇਹਦੀ ਹਾਈਟ ਹੋਣੀ ਚਾਹੀਦੀ ਹੈ ਪ੍ਰੋਪਰ ਹਾਈਟ ਦੇ ਉੱਪਰ ਇਹ ਲੱਗੇ ਹੋਏ ਨੇ। ਦੇਖ ਲਓ, ਤੁਹਾਡੇ ਸਾਹਮਣੇ ਵੀ ਵਾਹਨ ਲੰਘੇ ਨੇ, ਕਿਤੇ ਦੂਰ ਦੂਰ ਤੱਕ ਇਹਨਾਂ ਦਾ ਟੱਚ ਹੋਣ ਦਾ ਨਾਤਾ ਨਹੀਂ। ਜੋ ਮੁੱਦਾ ਬਣਿਆ ਆ, ਜੇ ਤੁਸੀਂ ਮੁੱਦੇ ਦੇ ਉੱਪਰ ਵਿਸ਼ੇਸ਼ ਬਰੀਫ ਚਾਹੁੰਦੇ ਹੋ ਪੋਲੀਟੀਕਲ ਤੋਂ ਬਿਨਾਂ, ਤਾਂ ਮੈਂ ਕਰ ਸਕਦਾ ਆ। ਜੇ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ ਫਿਰ।
ਮੈਂ ਪੋਲੀਟੀਕਲ ਨਹੀਂ ਹੈ, ਮੈਂ ਸੋਸ਼ਲ ਵਰਕਰ ਹਾਂ। ਆ ਤੁਸੀਂ ਕੈਮਰਾ ਮਾਰੋ, ਆ ਇੱਕ ਇੱਕ ਤਾਰ ਨੂੰ ਚਾਰ ਚਾਰ ਜੋੜ ਪਏ, ਮਾਰ ਕੇ ਦਿਖਾਓ ਜੀ। ਇਹ ਕਹਿੰਦੇ ਪੋਲੀਟੀਕਲ ਗੱਲ ਕਰ ਰਹੇ ਹੋ। ਆ ਦਿਖਾਓ ਜਰਾ ਨੂੰ, ਉਹ ਦੇਖੋ ਕਿੰਨੇ ਕਿੰਨੇ ਜੋੜ ਆ। ਅਸੀਂ ਟਿੱਪਰ ਦੀ ਵੀ ਗੱਲ ਨਹੀਂ ਕਰਦੇ, ਅਚਾਨਕ ਕਿਸੇ ਤੇ ਡਿੱਗ ਜਾਵੇ। ਲਾਈਨਮੈਨ ਸਾਹਿਬ, ਤੁਸੀਂ ਸਾਡੇ ਅਫਸਰ ਹੋ, ਤੁਸੀਂ ਜੇਈ ਵੀ ਬੰਦਾ ਵਾ। ਤੁਸੀਂ ਆਹ ਦੇਖੋ, ਉਹ ਦੇਖੋ, ਉਹ ਦੇਖੋ, ਹਾਲਾਤ ਕੀ ਨੇ।
ਲਾਈਨਮੈਨ ਸਾਹਿਬ, ਹੁਣ ਕੀ ਸਪਸ਼ਟੀਕਰਨ
ਇਹ ਸਾਰਾ ਸਪਸ਼ਟੀਕਰਨ ਇਹ ਹੈ ਕਿ ਜਦੋਂ ਸਾਨੂੰ ਸ਼ਿਕਾਇਤ ਮਿਲੀ
ਪਹਿਲਾਂ ਇਹ ਦੱਸੋ, ਇਸ ਕਲੋਨੀ ਨੂੰ ਇੱਕੋ ਟ੍ਰਾਂਸਫਾਰਮਰ ਲੱਗਿਆ?
ਇਹ ਕਲੋਨੀਆਂ ਸਰ ਦੋ ਨੇ ਅਸਲ ਦੇ ਵਿੱਚ। ਇਹ ਕਲੋਨਾਈਜ਼ਰ ਦੀ ਪ੍ਰੋਬਲਮ ਆ, ਜੋ ਐਲਟੀਆਂ ਨੇ, ਜੇ ਆਪਾਂ ਅਧਿਕਾਰਤ ਤੌਰ ਤੇ ਦੇਖਿਆ ਜਾਵੇ, ਇਹ ਸਾਨੂੰ ਹੈਂਡਓਵਰ ਨਹੀਂ ਹੋਈਆਂ ਹੋਈਆਂ ਹੈਗੀਆਂ। ਤੇ ਦੂਸਰੀ ਗੱਲ ਮੈਂ ਇਹ ਕਰਨੀ ਚਾਹੁੰਦਾ ਆ ਕਿ ਇਹ ਪਹਿਲਾਂ ਟਰਾਂਸਫਾਰਮ 100 kVA ਦਾ ਹੁੰਦਾ ਸੀ, ਜਦੋਂ ਪਿਛਲੇ ਸਾਲ ਇਹਨੂੰ 200 kVA ਦਾ ਕਰ ਦਿੱਤਾ ਗਿਆ ਆ। ਪਰ ਕੀ ਹੈ ਕਿ NOC ਬੰਦ ਹੋਣ ਦੇ ਕਾਰਨ ਲੋਕਾਂ ਦੇ ਘਰ ਤਾਂ ਬਣ ਰਹੇ ਸੀ।
ਮਾਨ ਸਾਹਿਬ ਆਏ ਨੇ ਲੁਧਿਆਣਾ, ਅਰਵਿੰਦ ਕੇਜਰੀਵਾਲ ਜੀ ਪਹੁੰਚੇ, ਉਹਨਾਂ ਨੇ ਕਿਹਾ ਕਿ ਹੁਣ ਹਰ ਇੱਕ ਇਲਾਕੇ ਦੇ ਵਿੱਚ ਨਵੇਂ ਟਰਾਂਸਫਾਰਮਰ ਲੱਗੇ ਜਾਣਗੇ। ਤੁਸੀਂ ਇਹਦੀ ਆਵਾਜ਼ ਨਹੀਂ ਪਹੁੰਚਾ ਸਕਦੇ? ਲੋਕ ਤੁਹਾਡੇ ਘਰ ਆ, ਉੱਥੇ ਦਫ਼ਤਰਾਂ 'ਚ ਆਪ ਧੱਕੇ ਖਾਣ, ਇਹ ਤਾਂ ਤੁਸੀਂ ਵੀ ਕਹਿ ਸਕਦੇ ਹੋ ਉਸ ਇਲਾਕੇ ਦੀ ਸਮੱਸਿਆ ਹੈਗੀ ਹੈ।
ਤੁਸੀਂ ਇਸ ਗੱਲ ਦਾ ਬੜਾ ਵਧੀਆ ਤੁਸੀਂ ਮੁੱਦਾ ਚੱਕਿਆ ਆ ਤੇ ਗੱਲ ਵੀ ਕੀਤੀ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਕਲੋਨੀ ਦੇ ਲੋਕਾਂ ਨੂੰ ਵੀ ਦੱਸ ਚੁੱਕਿਆ ਕਿ ਮੰਦਿਰ ਦੇ ਸਾਹਮਣੇ ਵਾਲੀ ਜਗ੍ਹਾ ਸਾਨੂੰ ਕਲੋਨੀ ਵੱਲੋਂ ਦੇ ਦਿੱਤੀ ਗਈ ਆ, ਕਹਿ ਦਿੱਤਾ ਗਿਆ ਆ। ਅਸੀਂ ਉਹਦੀ ਪ੍ਰਪੋਜ਼ਲ ਤਕਰੀਬਨ ਤਕਰੀਬਨ ਤਿਆਰ ਕਰ ਲਈ ਹੈ ਤੇ ਇੱਕ ਨਵਾਂ ਟਰਾਂਸਫਾਰਮ 100 kVA ਦਾ ਅਸੀਂ ਉੱਥੇ ਲਾਉਣ ਜਾ ਰਹੇ ਹਾਂ।
ਵੈਸੇ ਦੇਖੋ ਬ੍ਰਦਰ, ਇੱਕ ਇਨਸਾਨੀ ਨਾਤੇ ਗੱਲ ਕਰੀਏ, ਤੁਸੀਂ ਅਫਸਰ ਹੋ, ਲੱਗ ਰਿਹਾ ਕਿੰਨੇ ਜਣੇ ਲੋਕ ਖੜੇ ਨੇ? ਘੱਟੋ ਘੱਟ 100 150 ਤਾਂ ਹੋਣਗੇ, ਕੋਈ ਕੰਮਾਂ ਕਾਰਾਂ ਦੇ ਵੀ ਲੱਗੇ ਹੋਣਗੇ। ਇਹ ਲੱਗ ਨਹੀਂ ਲੱਗੇ ਇੱਕ ਫਾਈਲ ਤੇ ਆ ਕੇ ਸਿਗਨੇਚਰ ਕਰਾ ਕੇ ਤੁਸੀਂ ਉਹਨਾਂ ਹੈਂਡ ਓਵਰ ਕਰੋ, ਭਾਈ ਇੱਥੇ ਦੀ ਸਮੱਸਿਆ ਹੈ, ਤੁਸੀਂ ਆਵਾਜ਼ ਚੱਕ ਸਕਦੇ ਹੋ, ਤੁਸੀਂ ਦਿਖਾ ਸਕਦੇ ਹੋ ਅਫਸਰਾਂ ਨੂੰ?
ਸਰ, ਇਹ ਦੇਖੋ ਪ੍ਰੋਸੀਜਰ ਦਾ ਮੁੱਦਾ ਆ, ਅੰਡਰ ਪ੍ਰੋਸੈਸ ਤੇ ਚੱਲ ਰਿਹਾ ਆ। ਇਹਨਾਂ ਦੇ ਬਿਨਾਂ ਕਹਿਣ ਤੋਂ ਹੀ ਤੁਸੀਂ ਕਹਿ ਰਹੇ ਹੋ ਕਿ ਇਹ ਦਫ਼ਤਰ ਜਾਣ ਜਾਂ ਕਹਿਣ, ਇਹਨਾਂ ਦੇ ਬਿਨਾਂ ਕਹਿਣ ਤੋਂ ਹੀ ਅਸੀਂ ਇਹ ਕਰ ਰਹੇ ਹਾਂ, ਕਿਉਂਕਿ ਜ਼ਿਆਦਾ ਕੰਪਲੇਂਟ ਆਊਗੀ ਤਾਂ ਸਾਨੂੰ ਹੀ ਵਾਰ-ਵਾਰ ਆਉਣਾ ਚਾਹੁੰਦਾ। ਮੈਂ ਚਾਹੁੰਦਾ ਆ ਕਿ ਤੁਹਾਡੇ ਜਰੀਏ ਇੱਕ ਵਾਰ ਕਲੋਨੀ ਦੇ ਲੋਕਾਂ ਨੂੰ ਪੁੱਛ ਲਿਆ ਜਾਵੇ ਵੀ ਜੀ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਬਿਜਲੀ ਬੋਰਡ ਕੀ ਤੁਹਾਡੇ ਨਾਲ ਕੋਆਪਰੇਟ ਕਰਦਾ ਹੈ ਕਿ ਨਹੀਂ ਕਰਦਾ ਆ, ਜਾਂ ਮੈਂ ਆਵਾਂ ਜਾਂ ਮੇਰਾ ਸਟਾਫ ਆਵੇ ਜਾਂ ਮੇਰੇ ਤੋਂ ਉੱਚ ਅਧਿਕਾਰੀ।
ਅੱਛੀ ਗੱਲ ਹੈ, ਕੋਈ ਚੰਗੀ ਗੱਲ ਹੈ ਤਾਂ ਲੋਕ ਚੰਗੀ ਸਿਫਤਾਂ ਵੀ ਕਰਨਗੇ, ਇਦਾਂ ਦੀ ਗੱਲ ਨਹੀਂ।
ਕੋਆਪਰੇਟ ਕਰਦੇ ਹੋ, ਅਸੀਂ ਇਹ ਨਹੀਂ ਕਹਿੰਦੇ। ਮੈਂ ਵੀ ਰਹਿੰਦਾ ਵਾਂ, ਸਾਰੀ ਦਿਹਾੜੀ ਅਫਸਰਾਂ 'ਚ ਰਹਿੰਦਾ ਵਾਂ। ਔਰ ਦੂਜੀ ਜਿਹੜੀ ਤੁਸੀਂ ਪੋਲੀਟੀਕਲ ਮੁੱਦੇ ਦੀ ਗੱਲ ਕਰਦੇ ਨਾ, ਇਹਨਾਂ ਚੋਂ 100 ਬੰਦਾ ਖੜਾ, ਉਹ ਇੱਕ ਉਂਗਲ ਖੜੀ ਕਰਕੇ ਕਹਿ ਦੇਵੇ ਮੈਨੂੰ ਜਾਣਦੇ ਨੇ। ਮੈਂ ਕਿਸੇ ਨੂੰ ਨਹੀਂ ਜਾਣਦਾ। ਮੈਂ ਸਮਾਜ ਦੀ ਗੱਲ ਕਰਦਾ ਵਾਂ, ਸਮਾਜ ਦੇ ਹੱਕ ਦੀ ਗੱਲ ਕਰਦਾ ਵਾਂ। ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ। ਮੈਂ ਤਾਂ ਰਾਹਗੀਰੀ ਲੰਘਿਆ ਜਾਂਦਾ ਸੀ, ਮੈਨੂੰ ਲੱਗਿਆ ਵੀ ਇੱਥੇ ਇਕੱਠ ਹੋਇਆ, ਕਿਉਂ ਹੋਇਆ, ਮੈਂ ਤਾਂ ਆ ਗਿਆ। ਜੇਈ ਸਾਹਿਬ, ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀਰੇ, ਜੋ ਸੱਚਾਈ ਹੋਵੇ ਆ ਦੱਸੋ, ਕੋਈ ਮੈਨੂੰ ਜਾਣਦਾ।
ਅੱਜ ਮੈਨੂੰ ਤਾਂ ਲੱਗਦਾ ਇਹ ਡਿਬੇਟ ਹੀ ਹੋ ਰਹੀ ਹੈ।
ਇਹ ਸ਼੍ਰੀਮਾਨ ਜੀ ਨੇ ਮੈਨੂੰ ਕਿਹਾ ਆ ਕਿ ਮੈਂ ਪੋਲੀਟੀਕਲ ਦੇ ਨਹੀਂ ਆ, ਮੈਂ ਸੋਸ਼ਲ ਵਰਕਰ ਆ। ਦੇਖੋ, ਅਸੀਂ ਵੀ ਇਹਨਾਂ ਦੇ ਬੜੇ ਧੰਨਵਾਦੀ ਆ। ਇੱਥੇ ਕੋਈ ਪ੍ਰੋਬਲਮ ਚੱਲ ਰਹੀ ਸੀ, ਇਹ ਰੁਕੇ ਨੇ, ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਅਸੀਂ ਵੀ ਇਹਨਾਂ ਨੂੰ ਦੱਸਣਾ ਚਾਹੁੰਦੇ ਆ।
ਦੂਜੀ ਪਾਸੇ ਗੱਲ ਇਹ ਵੀ ਹੈ, ਸਿੱਖ ਭਾਈਚਾਰਾ ਖੜਾ ਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਂ ਭਾਈ ਸਾਹਿਬ
ਜੇਈ ਵੀ ਜਲਦੀ ਬਣ ਜਾਣਾ ਜੇ,
ਨਹੀਂ, ਨਹੀਂ, ਦੇਖੋ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਦਾਅਵੇਦਾਰ ਆ, ਕੋਈ ਗੱਲ ਨਹੀਂ। ਤੇ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਅਸੀਂ ਪੂਰਾ ਕੋਆਪਰੇਟ ਕਰਦੇ ਆ ਕਿਉਂਕਿ ਏਰੀਆ ਬਹੁਤ ਵੱਡਾ ਹੈ ਜੀ। ਫਿਰ ਵੀ ਅਸੀਂ ਜਲਦ ਤੋਂ ਜਲਦ ਜਲਦ ਤੋਂ ਜਲਦ ਅਸੀਂ ਆਉਣ ਦੀ ਕੋਸ਼ਿਸ਼ ਕਰਦੇ ਆ।
ਪਬਲਿਕ ਦੀ ਮੰਗ ਇਹ ਹੈ।
ਤੁਸੀਂ ਪਬਲਿਕ ਨੂੰ ਵੀ ਪੁੱਛ ਸਕਦੇ ਹੋ।
ਕਿੱਦਾਂ ਜਦੋਂ ਆਉਂਦੇ ਨੇ, ਗੱਲ ਸੁਣਦੇ ਤੁਹਾਡੀ?
ਭਾਜੀ, ਆ ਜਾਂਦੇ।
ਸਹੀ ਦੱਸਣਾ, ਕੋਈ ਚੱਕਰ ਨਹੀਂ।
ਸਹੀ ਦੱਸ ਰਹੇ ਆ।
ਡਰਨਾ ਨਹੀਂ ਕਿ ਉਹ ਤੁਹਾਡਾ ਮੀਟਰ ਪੱਟ ਲੈਣਗੇ ਜਾਂ ਏਦਾਂ ਕਰ
ਪੱਟ ਲੈਣ ਮੀਟਰ ਤਾਂ ਕੀ ਹੋ ਜਾਊਗਾ, ਮੀਟਰ ਪੱਟ ਲੈਣਗੇ, ਪਰ ਆਂਦੇ ਨੇ। ਇਹ ਨਹੀਂ ਅਸੀਂ ਕਹਿੰਦੇ, ਜਦੋਂ ਅਸੀਂ ਇਹਨਾਂ ਨੂੰ ਬੁਲਾਉਂਦੇ ਆਂਦੇ ਆ। ਰਾਤੀ 11 ਵਜੇ ਕਰਕੇ ਗਏ। ਇਹ ਮੈਨੂੰ ਲੱਗਦਾ ਕਲੋਨੀ ਨਹੀਂ ਟੱਪੇ ਹੋਣੇ, ਲਾਈਟ ਉੱਡ
ਮੇਰੀ ਗੱਲ ਸੁਣੋ, ਤੁਸੀਂ ਆਪ ਹੀ ਕਿਹਾ ਕਿ, ਇੱਕ ਮਿੰਟ, ਤੁਸੀਂ ਕਿਹਾ ਕਿ 11 ਵਜੇ ਕਰ, ਉਹ ਵੀ ਮਾਂ ਦੇ ਪੁੱਤ ਨੇ, ਉਹ ਵੀ ਰਾਤ ਜਾਗ ਕੇ, ਉਹ ਪਤਾ ਉਹਨਾਂ ਨੂੰ ਵੀ ਨੀਂਦਾਂ ਪਿਆਰੀਆਂ, ਸਵੇਰੇ ਫੇਰ ਚਾਹੇ ਸਰਕਾਰੀ ਮਹਿਕਮਾ ਵਾ, ਕਿਸੇ ਲਈ ਉਹਨਾਂ ਨੂੰ ਬੁਲਾ ਸਕਦੇ ਨੇ, ਪਰ ਰਾਤ ਨੂੰ ਜਿਹੜਾ ਕੰਮ ਕਰਨਾ ਕਿੰਨਾ ਖਤਰੇ ਵਾਲਾ ਕੰਮ।
ਨਹੀਂ, ਹਾਂਜੀ ਹੈਗਾ, ਆਂਦੇ ਆ, ਇਸ ਗੱਲ ਨੂੰ ਅਸੀਂ ਇਹਨਾਂ ਦੀ ਸ਼ਾਬਾਸ਼ ਕਹਿੰਦੇ ਆ, ਠੀਕ ਨਹੀਂ, ਜਿਹੜੀ ਗੱਲ ਸਹੀ ਹੈ। ਪਰ ਜਿਹੜੇ ਹੁਣ ਮੰਨ ਲਓ ਉੱਪਰ ਦੇ ਕੰਮ ਹੈ ਸਰਕਾਰਾਂ ਦੇ ਕਰਨ ਦੇ ਜਾਂ ਜੇਈ ਦੇ ਜਾਂ ਉਹਨਾਂ ਤੋਂ ਉੱਪਰ ਦੇ ਅਫਸਰਾਂ ਦੇ, ਉਹ ਤਾਂ ਉਹਨਾਂ ਨੇ
ਇੱਕ ਗੱਲ, ਇੱਕ ਮੈਂ ਤੁਹਾਨੂੰ ਔਨ ਕੈਮਰੇ ਮੈਂ ਭੈਣ ਦੀ ਗੱਲ ਕਲੀਅਰ ਕਰੂੰਗਾ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਇਸ ਭੈਣ ਦੀ ਗੱਲ ਦਾ ਹੁਣ ਮੈਂ ਜਵਾਬ ਦਵਾਂਗਾ। ਕੱਲ ਪੰਜਾਬ ਨਿਊਜ਼ 24 ਟੀਵੀ ਚੈਨਲ ਸਰਕਾਰੀ ਬਿਜਲੀ ਦਫ਼ਤਰ ਇੱਦਾਂ ਸਾਰੇ ਚੱਲਾਂਗੇ, ਵਿਦ ਐਕਸ਼ਨ ਸਾਰੇ ਅਫਸਰ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਤੱਕ ਇੱਥੇ ਨਵੇਂ ਮੀਟਰ ਲੱਗਦੇ ਨੇ ਜਾਂ ਨਵੇਂ ਟ੍ਰਾਂਸਫਾਰਮਰ ਲੱਗਦੇ ਨੇ। ਜਿਹੜੀ ਲੋਕਾਂ ਨੂੰ ਦਿੱਕਤ ਆ ਰਹੀ ਹੈ, ਹਾਲੇ ਤਾਂ ਗਰਮੀ ਆਣੀ ਸ਼ੁਰੂ ਨਹੀਂ ਹੋਈ, ਪਰ ਲੋਕ ਚਲੋ 6 ਮਹੀਨੇ ਤੋਂ ਵੱਧ ਜਿਹੜੇ ਪਰੇਸ਼ਾਨ ਨੇ। ਤੁਹਾਡੀ ਇਹਦੇ ਬਾਰੇ ਕੀ ਰਾਏ? ਕਮੈਂਟ ਆਪਣਾ ਜ਼ਰੂਰ ਸਾਂਝਾ ਕਰੋ। ਸਾਨੂੰ ਸਵੇਰੇ ਤੁਸੀਂ ਨਾਲ ਲੈ ਕੇ ਚਲੋ, ਅਸੀਂ ਤੁਹਾਡੇ ਨਾਲ ਚੱਲਾਂਗੇ।
ਹੁਣ 100 ਕਿਲੋ ਵਾਟ ਦਾ ਇਹ ਕਹਿੰਦੇ ਨੇ, ਸਾਡੀ ਕਲੋਨੀ 'ਚ ਲੱਗ ਗਿਆ ਟਾਵਰ, ਉਹ ਤਾਂ ਉਹਦੇ ਜੋਗਾ ਹੀ ਹੈ, ਅਸੀਂ ਤਾਂ ਫਿਰ ਇੱਦਾਂ ਹੀ ਰਹਿ ਗਏ ਖਾਲੀ ਦੇ ਖਾਲੀ। ਠੀਕ ਭਾਜੀ, ਨਹੀਂ?
ਦੇਖੋ, ਆਪਾਂ ਗੱਲ ਕਰ ਲਈਏ। ਦੇਖੋ ਜੀ, ਜੋ ਇਹਨਾਂ ਦਾ ਇੱਕ ਹੋਰ ਨਵਾਂ ਮੁੱਦਾ ਉੱਠਿਆ ਕਿ ਇੱਥੇ ਇੱਕ ਟਾਵਰ ਲੱਗ ਰਿਹਾ ਆ, ਵੀ 100 ਕੇਵੀ ਦਾ ਤੁਸੀਂ ਟਰਾਂਸਫਾਰਮਰ ਲਾਇਆ। ਮੈਂ ਇਹਨਾਂ ਦੇ ਵਿਸ਼ੇਸ਼ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਆ ਕਿ ਜੋ ਟਾਵਰ ਦਾ ਕਨੈਕਸ਼ਨ ਆ, ਉਹ 8 ਕਿਲੋ ਵਾਟ ਦਾ ਆ, ਜਿਹੜਾ ਕੇਵੀਏ ਆ 100 ਕੇਵੀਏ ਦੇ ਵਿੱਚ ਆ, ਨਾ ਕਿ ਕਿਲੋ ਵਾਟ ਦੇ ਵਿੱਚ। 8 ਕਿਲੋ ਵਾਟ ਮੰਨ ਲਓ ਤੁਸੀਂ ਅੱਠ ਘਰਾਂ ਦੀ ਬਿਜਲੀ, ਯਾਨੀ ਮੰਨ ਲਓ ਪਰ ਕਿਲੋ ਵਾਟ ਦੇ ਹਿਸਾਬ ਦੇ ਨਾਲ ਚੱਲ ਪਊਗੀ, 3 ਫੇਸ ਮੀਟਰ ਆ, ਤਾਂ ਸਾਨੂੰ ਨਹੀਂ ਲੱਗਦਾ ਵੀ 100 ਕਿਲੋ ਵਾਟ ਦਾ ਕੇਵੀਏ ਦਾ ਘੱਟ ਹੋਊਗਾ। ਤੇ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਜੋ ਵੀ ਬਿਹਤਰ ਹੋ ਸਕੇ।
हमें जिताओ, हम लगा देंगे ट्रांसफार्मर, सरपंच बोला था। अगर हम जीत जाएंगे जब जीतेंगे तो हाँ हम।
वो जीत जाने वाले सरपंच तो नजर नहीं आ रहा।
अब नजर ही नहीं आ रहा है। पहले तो वादा किया, हम ट्रांसफार्मर लगा देंगे, ये कर देंगे, वो कर देंगे, अब दिखाई नहीं दे रहा है। उसके घर पे जाओ, फिर भी नहीं पता।
कौन सी पार्टी पे है सरपंच?
सरपंच कहाँ गया?
ਆਜ਼ਾਦ ਖੜਾ ਸੀ।
ਆਜ਼ਾਦ?
ਹਾਂਜੀ।
ਅੱਛਾ।
ਆਜ਼ਾਦ ਟੈਲੀਫੋਨ।
ਅੱਛਾ, ਉਹਨਾਂ ਗੱਲਬਾਤ ਨਹੀਂ ਹੋਈ ਤੁਹਾਡੀ ਦੁਬਾਰਾ?
ਉਹਨੇ ਗੱਲਬਾਤ ਕੀਤੀ, ਕੋਈ ਗੱਲ ਨਹੀਂ। ਫੇਰ ਕਹਿੰਦੇ ਪੈਸੇ ਇਕੱਠੇ ਕਰ ਲਓ। ਅਸੀਂ ਕਿਹਾ ਅਸੀਂ ਪੈਸੇ ਨਹੀਂ ਦੇਣੇ, ਅਸੀਂ ਵੋਟਾਂ ਵੇਲੇ
ਵੋਟਾਂ ਅਸੀਂ ਤੁਹਾਨੂੰ ਪਾਈਆਂ, ਪੈਸੇ ਅਸੀਂ ਕਿਉਂ ਦੇਈਏ?
ਤਿੰਨ ਗੇੜੇ ਉਹਨਾਂ ਦੇ ਲੰਬੜ ਨੂੰ ਪਤਾ, ਅਸੀਂ ਤੇ ਵੋਟਾਂ ਖਾਤਰ ਕਿ ਸਾਡਾ ਬੰਦਾ ਜਿੱਤ ਜੇ, ਚਲੋ ਸਾਡੇ ਮਹੱਲੇ ਦਾ ਸੁਧਾਰ ਹੋ।
ਹੁਣ ਮੰਗ ਕੀ ਹੈ ਤੁਹਾਡੀ ਸਾਰੇ ਦੀ?
यही कहना कि हम जिता देंगे।
ਸਾਨੂੰ ਬਸ ਟਰਾਂਸਫਾਰਮਰ ਚਾਹੀਦਾ, ਟਰਾਂਸਫਾਰਮਰ ਅਲੱਗ ਚਾਹੀਦਾ।
ਸਾਨੂੰ ਲਾਈਟ ਪ੍ਰੋਪਰ ਚਾਹੀਦੀ, ਸਾਨੂੰ ਲਾਈਟਾਂ ਚਾਹੀਦੀਆਂ।
ਲਾਈਟ ਚਾਹੀਦੀ ਹੈ ਸਾਨੂੰ।
ਮੁੰਡਿਆਂ ਜੀ ਨੂੰ ਜਿਤਾਇਆ, ਮੁੰਡਿਆਂ ਜੀ ਨੇ ਆ ਕੇ ਸਾਨੂੰ ਦਰਸ਼ਨ ਵੀ ਨਹੀਂ ਦਿੱਤੇ। ਵੀ ਜਿੱਤਣਾ ਆਪਾਂ ਮੁੜ ਕੇ।
ਸੋ ਤਸਵੀਰਾਂ ਨੇ ਸਾਂਝੀਆਂ ਕਰ ਰਿਹਾ ਪੰਜਾਬ ਨਿਊਜ਼ ਤੋਂ, ਤੇ ਇਸੇ ਜਿਹੜਾ ਇੱਕ ਮੁੱਦਾ ਜਿਹੜਾ ਭਖਿਆ, ਔਰ ਜਿਸ ਤਰ੍ਹਾਂ ਲਾਈਨਮੈਨ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਉਹ ਵੀ ਉਹਨਾਂ ਦੀ ਵੀ ਮਜਬੂਰੀ ਹੈ ਕਿ ਸਰਕਾਰਾਂ ਕੁਝ ਦੇਣਗੀਆਂ ਤੇ ਇਹ ਵੀ ਕੁਝ ਕਰ ਪਾਣਗੇ, ਕਿਉਂਕਿ ਘਰੋਂ ਇਹਨਾਂ ਨੇ ਕਿਸੇ ਨੇ ਨਹੀਂ ਦੇਣੇ। ਪਰ ਜਿਹੜੀ ਸਮੱਸਿਆ ਜਿਹੜੀ ਹੈ, ਅਸੀਂ ਵੀ ਕਵਾਂਗੇ ਵੀ ਬਹੁਤ ਵੱਡੀ ਸਮੱਸਿਆ, ਕਿਉਂਕਿ ਹਜੇ ਗਰਮੀ ਦਾ ਮੌਸਮ ਪ੍ਰੋਪਰ ਸ਼ੁਰੂ ਨਹੀਂ ਹੋਇਆ ਤੇ ਪਹਿਲੀ ਜਿਹੜੇ ਕੱਟ ਲੱਗਣੇ ਸ਼ੁਰੂ ਹੋਏ ਨੇ। ਔਰ ਲੋਕਾਂ ਦਾ ਇਹੀ ਗੱਲ ਕਹਿਣਾ, ਜਿਵੇਂ ਗੱਲਬਾਤ ਕੀਤੀ ਪਬਲਿਕ ਦਾ ਇਹੀ ਗੱਲ ਕਹਿਣਾ ਕਿ ਸਾਨੂੰ 600 ਯੂਨਿਟਾਂ ਦੀ ਲੋੜ ਨਹੀਂ ਹੈ, ਸਾਡੇ ਇਲਾਕੇ ਵਿੱਚ ਨਵੇਂ ਟ੍ਰਾਂਸਫਰ ਲਗਾਏ ਦਿੱਤੇ ਆ। ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹੋ, ਸ਼ਲਾਘਾਯੋਗ ਆ ਜੋ ਤੁਸੀਂ ਚਿੱਟੇ ਦੇ ਉੱਤੇ ਜਿਹੜਾ ਨੱਥ ਪਾਈ ਆ, ਵੱਡੇ ਵੱਡੇ ਸਮਗਲਰਾਂ ਨੂੰ ਜਿਹੜਾ ਤੁਸੀਂ ਅੰਦਰ ਸਿੱਟਾ, ਅਸੀਂ ਸਲੂਟ ਕਰ ਰਹੇ ਹਾਂ। ਪੰਜਾਬ ਨਿਊਜ਼ 24 ਸ਼ਲਾਘਾਯੋਗ ਕਦਮ, ਜਿਹੜਾ ਕੰਮ ਵਧੀਆ ਤੇ ਵਧੀਆ ਵੀ ਕਰਾਂਗੇ, ਸਲੂਟ ਵੀ ਕਰ ਰਹੇ ਹਾਂ। ਪਰ ਜਿਹੜੀ ਇੱਕ ਸਮੱਸਿਆ ਜਿਹੜੀ ਇਸ ਇਲਾਕੇ ਦੀ ਬਣੀ ਆ, ਹੁਣ ਦੇਖਾਂਗੇ ਇਸ ਇਲਾਕੇ ਦੇ ਵਿੱਚ ਜਿਹੜੇ ਟ੍ਰਾਂਸਫਰ ਕਦੋਂ ਲੱਗਣਗੇ, ਕੀ ਇਸ ਖਬਰ ਦਾ ਹੋਵੇਗਾ ਅਸਰ, ਤੇ ਇਹਦੇ ਬਾਰੇ ਐਕਸੀਅਨ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਪੰਜਾਬ ਨਿਊਜ਼ 24 ਚੈਨਲ ਰਾਹੀਂ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਵੀਡੀਓ ਨੂੰ ਜਿਹੜੀ ਆ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ। ਤੇ ਤੁਸੀਂ ਦੇਖ ਸੋ ਇਲਾਕੇ ਦੇ ਲੋਕ ਜਿਹੜੇ ਕਹਿ ਰਹੇ ਨੇ ਕਿ ਜਦੋਂ ਪ੍ਰਾਪਰਟੀ ਡੀਲਰ ਜਗ੍ਹਾ ਵੇਚਦੇ ਨੇ ਤਾਂ ਮਿੱਠੀਆਂ ਮਿੱਠੀਆਂ ਗੋਲੀਆਂ ਦਿੰਦੇ ਨੇ, ਏਸੀ ਤੇ ਬਿਠਾਇਆ ਜਾਂਦਾ ਵਾ, ਕੌਫੀ ਦੇ ਕੱਪ ਵੀ ਦਿੱਤਾ ਜਾਂਦਾ ਵਾ, ਨਾਲ ਬਿਸਕੁਟ ਦੇ ਪੈਕਟ ਵੀ ਦਿੱਤੇ ਜਾਂਦੇ ਨੇ ਕਿ ਕਿਉਂਕਿ ਉਹਨਾਂ ਨੇ ਜਗ੍ਹਾ ਵੇਚਣੀ ਹੁੰਦੀ ਹੈ ਤੇ ਮਿੱਠੀਆਂ ਮਿੱਠੀਆਂ ਗੋਲੀਆਂ ਦਿੰਦੇ ਨੇ। ਸੋ ਗੱਲਬਾਤ ਕਰਾਂਗੇ ਭੈਣ ਖੜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਸ ਇਲਾਕੇ ਦੇ ਹੋ?
ਸਰ, ਮੈਂ ਜਗੀਰਪੁਰ ਇੰਦਰ ਨਗਰ ਦੀ ਰਹਿਣ ਵਾਲੀ ਹਾਂ।
ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਕੌਰ।
ਹਾਂਜੀ ਹਰਪ੍ਰੀਤ ਜੀ, ਕੀ ਕਹਿਣਾ ਚਾਹੋਗੇ? ਅੱਜ ਦੇਖ ਰਹੇ ਹੋ ਵੀ ਕਾਫੀ ਜਿਹੜਾ ਹੰਗਾਮਾ ਹੋ ਰਿਹਾ, ਲਾਈਟ ਨੂੰ ਲੈ ਕੇ ਜਿਹੜੀ ਵੱਡੀ ਸਮੱਸਿਆ ਹੈ, ਕਾਰਨ ਕੀ ਹੋ ਸਕਦਾ?
ਸਰ ਦੇਖੋ, ਫਸਟ ਆਫ ਆਲ ਜਦੋਂ ਪਹਿਲਾਂ ਤਾਂ ਕਾਰਨ ਇਹ ਹੈਗਾ ਕਿ ਸਾਨੂੰ ਜਦੋਂ ਦੇ ਅਸੀਂ ਇਸ ਏਰੀਆ 'ਚ ਆਏ ਹਾਂ, ਸਾਡੀ ਬਿਜਲੀ ਦੀ ਬੜੀ ਵੱਡੀ ਸਮੱਸਿਆ ਰਹੀ ਹੈ, ਠੀਕ ਹੈ। ਜਦੋਂ ਅਸੀਂ ਇਹ ਪਲਾਟ ਖਰੀਦ ਰਹੇ ਸੀ, ਸਾਨੂੰ ਕਿਸੇ ਡੀਲਰ ਨੇ ਇੱਕ ਵਾਰ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਹੈਗੀ ਕਿ ਇੱਥੇ ਕੋਈ ਟਰਾਂਸਫਾਰਮ ਦੇ ਇੱਥੇ ਕੋਈ, ਮਤਲਬ ਪਹਿਲਾਂ ਤਾਂ ਗੱਲ ਇੱਥੇ ਟੂ ਫੇਸਿਸ ਜਾ ਰਹੇ ਨੇ, ਜਦਕਿ ਸਾਨੂੰ ਤਿੰਨ ਫੇਸ ਚਾਹੀਦੇ ਨੇ, ਠੀਕ ਹੈ ਨਾ ਸਰ? ਇਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਸਾਡੇ ਕੋਈ ਵੀ ਸਾਨੂੰ ਨਹੀਂ ਦਿੱਤੀ। ਉਹਨਾਂ ਨੇ ਸਿਰਫ ਇਹ ਕਿਹਾ ਹੋਇਆ ਕਿ ਅਸੀਂ ਸਿਰਫ ਪਲਾਟ ਵੇਚਣਾ ਹੈ, ਇਹਨਾਂ ਕੋਲ ਅਸੀਂ ਪੈਸੇ ਲੈਣੇ ਨੇ। ਜਦੋਂ ਅਸੀਂ ਇਹਨਾਂ ਬਾਰੇ ਇਸ ਗੱਲ ਦੇ ਉੱਤੇ ਕੁਝ ਕੁਐਸਚਨ ਖੜੇ ਕਰਦੇ ਹਾਂ ਤੇ ਉਹ ਉੱਧਰ ਉੱਧਰ ਹੋ ਜਾਂਦੇ ਨੇ, ਸਾਨੂੰ ਇਸ ਗੱਲ ਦਾ ਕੋਈ ਵੀ ਪ੍ਰੋਪਰ ਸੋਲੂਸ਼ਨ ਕੱਢ ਕੇ ਨਹੀਂ ਦਿੰਦੇ ਨੇ।
ਜਦੋਂ ਪੈਸੇ ਦੇ ਦਿੰਦੇ ਆ, ਜਦੋਂ ਆਪਾਂ ਪ੍ਰਾਪਰਟੀ ਬਣਾ ਲੈਂਦੇ ਹਾਂ, ਬਾਅਦ ਚ ਆਪਾਂ ਇਤਨਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਬਹੁਤ ਜ਼ਿਆਦਾ ਸਰ।
ਅਸੀਂ ਬਿਜਲੀ ਮੈਨ ਪੈਸੇ ਦੇ ਦੇ ਕੇ ਅਸੀਂ ਬਿਜਲੀ ਤਾਰਾਂ ਠੀਕ ਕਰਵਾਉਂਦੇ। ਕਿੰਨੀ ਵਾਰ ਬਿਜਲੀ ਮੈਨ ਵੀ ਬੁਲਾ ਚੁੱਕੇ ਆ, ਉਹ ਠੀਕ ਕਰਕੇ ਚਲੇ ਜਾਂਦੇ, ਸਾਡੇ ਕੋਲ ਪੈਸੇ ਲੈ ਕੇ ਜਾਂਦੇ ਬਿਜਲੀ ਵਾਲੇ।
ਕਿਹੜੇ ਬਿਜਲੀ ਵਾਲੇ ਲੱਗੇ?
ਦੇਖੋ, ਮੈਂ ਨਾਮ ਮੈਂਸ਼ਨ ਨਹੀਂ ਕਰਨਾ ਚਾਹੁੰਦੀ ਮੇਰੇ।
ਸਰਕਾਰੀ ਆਂਦੇ ਨੇ, ਪ੍ਰਾਈਵੇਟ?
ਨਹੀਂ, ਪ੍ਰਾਈਵੇਟ ਹੀ ਆਂਦੇ।
Private ਆਂਦੇ।
ਹਾਂਜੀ, ਉਹ ਲੈ ਕੇ ਚਲੇ ਜਾਂਦੇ। ਉਹ ਠੀਕ ਆਪੇ ਠੀਕ ਕਰਾ ਲੈਂਦੇ ਔਰ ਅਸੀਂ 19 12 ਤੇ ਫੋਨ ਕਰ ਕਰਕੇ ਥੱਕ ਜਾਂਦੇ। ਉਹ ਸਾਨੂੰ ਸਾਡੇ ਕਹਿਣ ਨਾਲ ਫੋਨ ਕਰ ਠੀਕ ਕਰ ਦਿੰਦੇ, ਉਸ ਤੋਂ ਬਾਅਦ ਇਹੀ ਕੰਡੀਸ਼ਨ ਆਉਂਦੀ ਹੈ ਦੁਬਾਰਾ, ਤੁਹਾਡੇ ਸਾਹਮਣੇ ਸਾਰੇ ਖੜੇ ਆ ਅਸੀਂ। ਠੀਕ ਹੈ ਨਾ?
ਔਰ ਡੀਲਰ ਨੂੰ ਫੜੋ ਤੁਸੀਂ, ਗੱਲ ਖਤਮ, ਮੇਰਾ ਨਾਮ ਮੈਂਸ਼ਨ ਕਰ ਦਿਓ, ਚੱਲ, that's all. ਮੈਂ ਹੀ ਬੋਲ
ਦੇਖੋ, first of all, we are educated, ਹੈ ਨਾ? ਅਸੀਂ ਮੈਜੋਰਿਟੀ ਨਾਲ ਕੰਮ ਕਰਨਾ ਜੋ ਵੀ ਕਰਨਾ ਹੈਗਾ, ਠੀਕ ਹੈ ਨਾ? ਤੇ ਇੱਥੇ ਨਾਨ ਕੋਆਪਰੇਸ਼ਨ ਵੱਲ ਤਾਂ ਅਸੀਂ ਮਹਾਤਮਾ ਗਾਂਧੀ ਵੱਲ ਤਾਂ ਚੱਲ ਨਹੀਂ ਰਿਹਾ ਤੇ ਸਿਸਟਮ, ਠੀਕ ਹੈ ਨਾ? ਅਸੀਂ ਸਹਿਯੋਗ ਨਾਲ ਕੰਮ ਕਰਨਾ ਹੈਗਾ। ਮੈਂ ਚਾਹੁੰਦੀ ਹਾਂ ਕਿ ਦੇਖੋ, ਪ੍ਰੋਬਲਮ ਇੱਕ ਹੁਣ ਦੇਖੋ, ਇਹ ਵਾਲੀ ਪ੍ਰੋਬਲਮ ਆਈ ਹੈ, ਕਿਸੇ ਦਾ ਲੈਂਟਰ ਪਾਇਆ, ਉਹ ਬਾਂਸ ਜੋ ਵੀ ਗਿਰਿਆ, I don't know, ਠੀਕ ਹੈ ਨਾ? ਜਿਹਦੇ ਕਰਕੇ ਦੇਖੋ ਟਰਾਂਸਫਾਰਮਰ ਉੱਤੇ ਇਫੈਕਟ ਪਿਆ। ਇੱਕ ਬੰਦੇ ਨਾਲ ਦੇਖੋ ਉਹਨਾਂ ਦੀ ਪ੍ਰੋਬਲਮ, ਸਾਰੀ ਸੁਸਾਇਟੀ ਨੂੰ ਪ੍ਰੋਬਲਮ ਦਾ ਫੇਸ ਕਰਨਾ ਪਿਆ। ਮੈਂ ਚਾਹੁੰਦੀ ਇਹਦਾ ਇੱਕ ਪ੍ਰੋਪਰ ਹੱਲ ਕੱਢਿਆ ਜਾਵੇ ਤੇ ਲੋਕਾਂ ਨੂੰ ਵੀ ਅਵੇਅਰ ਕੀਤਾ ਜਾਵੇ ਕਿ ਨੈਕਸਟ ਟਾਈਮ ਇੱਦਾਂ ਦੀ ਕੋਈ ਹਰਕਤ ਨਾ ਹੋਵੇ, ਜਿਹਦੇ ਕਰਕੇ ਇੱਥੇ ਸਾਰੇ ਜਾਣੇ ਇਸ ਪ੍ਰੋਬਲਮ ਦਾ
ਮੈਡਮ, ਜਦੋਂ ਇਲੈਕਸ਼ਨ ਹੁੰਦੇ ਨੇ, ਵੱਡੇ ਵੱਡੇ ਵਾਅਦੇ ਕਰਨ ਆਉਂਦੇ ਨੇ, ਹੱਥ ਵੀ ਜੋੜਦੇ ਨੇ, ਤੁਸੀਂ ਉਦੋਂ ਕਿਉਂ ਨਹੀਂ, ਦੇਖੋ ਅੱਛੇ ਪੜ੍ਹੇ ਲਿਖੇ ਹੋ ਤੁਸੀਂ, ਉਦੋਂ ਕਿਉਂ ਉਹਨਾਂ ਨੂੰ ਜਵਾਬ?
ਅਸੀਂ ਜ਼ਰੂਰ ਉਹਨਾਂ ਨੂੰ ਗਾਈਡ ਕਰਦੇ ਹਾਂ, ਇਵਨ ਤੱਕ ਕਿ
ਹੁਣ ਜਿਹੜੇ ਜਿੱਤੇ ਨੇ, ਉਹਨਾਂ ਨਾਲ ਗੱਲ ਕੀਤੀ?
ਹਾਂਜੀ, ਸਾਡੇ ਘਰੇ ਆਏ ਸੀਗੇ ਉਹ। ਹਾਂ, ਸਾਡੇ ਘਰੇ ਜਦੋਂ ਵੋਟ ਮੰਗਣ ਆਏ ਸੀਗੇ, ਸਾਨੂੰ ਪੁੱਛਦੇ ਨੇ ਤੁਹਾਨੂੰ ਕੀ ਪ੍ਰੋਬਲਮ ਹੈ ਜੀ, ਸਾਨੂੰ ਲਿਖਾਓ, ਬਕਾਇਦਾ ਕਾਪੀਆਂ ਪੈਨ ਲੈ ਕੇ ਲਿਖਦੇ ਨੇ।
ਦੱਸੀ ਪ੍ਰੋਬਲਮ ਜਿਹੜੀ ਹੋ ਰਹੀ ਹੈ?
ਹਾਂਜੀ, ਬਿਲਕੁਲ ਦੱਸੀ ਹੈ।
ਕੀ ਕਹਿ ਰਹੇ ਨੇ?
ਕਿ ਅਸੀਂ ਟਰਾਂਸਫਾਰਮ ਲਗਾ ਦਾਂਗੇ ਜੀ ਤੁਹਾਡਾ। I don't know ਕਿ ਕਦ ਤੱਕ ਤੁਹਾਡੀ ਗਲੀਆਂ ਬਣ ਜਾਣਗੀਆਂ ਜੀ, I don't know ਕਦ ਤੱਕ ਬਣਨਗੀਆਂ। ਜਦੋਂ ਆਪਾਂ ਕੋਲ, ਦੇਖੋ, ਮੇਨ ਥਿੰਗ is ਸਾਨੂੰ ਮੈਜੋਰਿਟੀ ਨਾਲ ਅੱਗੇ ਵਧਣਾ, ਅਸੀਂ ਉਹਨਾਂ ਨੂੰ ਕੁਐਸਚਨ ਕਰੀਏ ਆਪਣਾ ਸਰਪੰਚ ਦੇ ਘਰ ਜਾ ਕੇ ਕਿ ਇੰਨਾ ਕੁ ਤੁਹਾਡੇ ਕੋਲ ਪੈਸਾ ਆ ਰਿਹਾ, ਸਰਕਾਰ ਅਗਰ ਤੁਹਾਨੂੰ ਦੇ ਰਹੀ, ਤੁਸੀਂ ਕਿੱਥੇ ਲਗਾ ਰਹੇ ਹੋ? ਠੀਕ ਹੈ ਨਾ? ਮੇਨ ਮੁੱਦਾ ਇਹੀ ਹੈ ਔਰ ਇਹਦੇ ਇੱਕ ਸਿੰਗਲ ਪਰਸਨ ਨਾਲ ਨਹੀਂ ਹੋਣਾ, ਸਭ ਨੂੰ ਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਹੈ।
ਸੋ ਬਹੁਤ ਵਧੀਆ ਜਿਹੜੇ ਮੈਡਮ ਨੇ ਦੱਸਿਆ ਕਿ ਇਹ ਕਹਿੰਦੇ ਨੇ ਕਿ ਆਪਾਂ ਨੂੰ ਰਲ ਮਿਲ ਕੇ ਇਸ ਦੀ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਉਂਕਿ ਏਕਤਾ ਵਿੱਚ ਬਲ ਹੈ। ਉਹ ਬਾਕੀ ਗੱਲ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਆਪਾਂ ਨੂੰ ਸਾਰੇ ਇਕੱਠੇ ਹੋਈਏ ਤਾਂ ਜੋ, ਕਿਉਂਕਿ ਜਨਤਾ ਹੀ ਇਹਨਾਂ ਨੂੰ ਲੀਡਰ ਬਣਾਉਂਦੀ ਹੈ ਤੇ ਜਨਤਾ ਚਾਹੇ ਤਾਂ ਕੁਰਸੀ ਖਿੱਚ ਲੈਂਦੀ ਹੈ। ਅਕਸਰ ਦੇਖਦੇ ਨੇ ਕੁਰਸੀਆਂ ਤੇ ਲੀਡਰ ਡਿੱਗਦੇ ਵੀ ਨਜ਼ਰ ਆ ਰਹੇ ਨੇ ਤੇ ਕੁਰਸੀਆਂ ਤੇ ਬੈਠਦੇ ਨਜ਼ਰ ਵੀ ਆ ਰਹੇ ਨੇ, ਕਿਉਂਕਿ ਪਾਵਰ ਪਿੱਛੇ ਕੌਣ ਹੈ? ਜਨਤਾ ਪਾਵਰ ਹੈਗੀ ਹੈ। ਸੋ ਆਪਾਂ ਰਲ ਮਿਲ ਕੇ ਇਸ ਇਲਾਕੇ ਦੇ ਜਿਹੜੀ ਦੁਰਦਸ਼ਾ ਵਾ ਔਰ ਇਸ ਇਲਾਕੇ ਦੇ ਸਰਪੰਚ ਨਾਲ ਵੀ ਮੈਂ ਗੱਲਬਾਤ ਕਰਾਂਗਾ ਕਿ ਜਦੋਂ ਵੋਟਾਂ ਮੰਗੀਆਂ ਸੀ ਤਾਂ ਵੱਡੇ ਵਾਅਦੇ ਕੀਤੇ ਸੀ ਤੇ ਹੁਣ ਤੁਸੀਂ ਕਿੱਧਰ ਚਲ ਗਏ ਹੋ? ਤੋਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਪੰਜਾਬ ਨਿਊਜ਼ 24 ਚੈਨਲ ਰਾਹੀਂ ਤੇ ਵੀਡੀਓ ਨੂੰ ਜਿਹੜੀ ਹੈ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਇਸ ਇਲਾਕੇ ਦੇ ਜਿਹੜੇ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਨ ਕੈਮਰਾ ਤੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਸਾਡਾ ਮਕਸਦ ਦੂਜਾ ਪੱਖ ਪਾਉਣਾ ਜ਼ਰੂਰੀ ਹੈ। ਸੋ ਰਾਜਾ ਜੀ ਨਾਲ ਗੱਲਬਾਤ ਹੋ ਰਹੀ ਹੈ। ਸੋ ਨੰਬਰ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
Answered shortly. Please hold the line.
Hello.
Sarpanch ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਾਜਾ ਜੀ ਬੋਲਦੇ ਹੋ?
ਹਾਂਜੀ।
ਸਰ, punjab news24 TV channel ਤੋਂ ਪੱਤਰਕਾਰ ਸਾਹਿਲ ਮਹਿਰਾ ਗੱਲ ਕਰ ਰਿਹਾ ਜੀ ਔਨ ਕੈਮਰਾ।
ਹਾਂਜੀ।
ਸਰ, ਇੱਕ ਇੰਦਰ ਨਗਰ ਵਿੱਚ ਜਿਹੜੀ ਆ ਸਮੱਸਿਆ, ਬਿਜਲੀ ਦੀ ਸਮੱਸਿਆ ਵਾ ਜੀ ਟਰਾਂਸਫਾਰਮ ਦੀ।
ਹੁਣੇ ਸਰ ਜੇਈ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਬੰਦੇ 10-15 ਮਿੰਟ ਚ ਆ ਜਾਂਦੇ ਆ।
ਬੰਦੇ ਤਾਂ ਲੱਗੇ ਨੇ, ਪਰ ਲੋਕਾਂ ਨੇ ਇਕੱਠ ਕੀਤਾ ਜੀ, ਧਰਨਾ ਲਗਾਇਆ ਹੋਇਆ ਜੀ। ਉਹ ਕਹਿੰਦੇ ਨੇ ਜੀ ਸਾਡੀ ਸਮੱਸਿਆ ਹੱਲ ਤੇ ਟਰਾਂਸਫਰ ਹੋਰ ਲਗਾਇਆ ਜਾਵੇ, ਟਰਾਂਸਫਰ ਇੱਕੋ ਹੀ ਹੈ ਇਸ ਇਲਾਕੇ 'ਚ।
ਟਰਾਂਸਫਾਰਮ ਸਰ ਪਤਾ ਕੀ ਗੱਲ ਆ, ਟਰਾਂਸਫਾਰਮ ਪੈਂਡਿੰਗ ਚ ਆ, ਜਿਹੜੇ ਪਿਛਲੇ ਕੰਮ ਆ ਨਾ, ਜੇਈ ਸਾਹਿਬ ਕਹਿੰਦੇ ਚੱਲ ਰਹੇ ਆ, ਅਪ੍ਰੈਲ ਦੇ ਪਹਿਲੇ ਹਫਤੇ 'ਚ ਲੱਗ ਜਾਊਗਾ, ਹੋਈ ਮੇਰੀ ਗੱਲ ਹੁਣੇ।
ਠੀਕ ਹੈ ਜੀ।
ਹਾਂ।
ਤੇ ਪਰ ਸਰ, ਤੁਹਾਨੂੰ ਉੱਥੇ ਮੌਕੇ ਤੇ ਆਉਣਾ ਚਾਹੀਦਾ, ਕੋਈ ਪਬਲਿਕ ਧਰਨੇ ਤੇ ਬੈਠੀ ਆ, ਕਹਿੰਦੇ ਜਦੋਂ
ਸਰ, ਮੇਰੀ ਨਾ ਤਰੀਕ ਸੀ ਅੱਜ, ਕਚਹਿਰੀ ਸੀ ਮੈਂ।
ਠੀਕ ਹੈ।
ਹਾਂ, ਅੱਜ ਨਾ, ਹਾਂ, ਰੀਕਾਊਂਟਿੰਗ ਦੀ ਕਿਸੇ ਨੇ ਲਾਈ ਸੀਗੀ ਵਿੱਚੋਂ ਦੀ।
ਜੀ।
ਸਰਪੰਚੀ ਦੀ, ਹਾਂ, ਉਹਦੇ ਅਕੋਰਡਿੰਗ ਅੱਜ ਤਰੀਕ ਸੀ, ਮੈਂ ਕੋਰਟ 'ਚ ਹੀ ਸੀਗਾ।
ਮੈਨੂੰ ਆਇਆ ਫੋਨ।
ਅੱਛਾ।
ਜੇਈ ਸਾਹਿਬ ਨਾਲ ਮੇਰੀ ਗੱਲ ਹੋ ਗਈ, ਬੰਦੇ ਆ ਗਏ। ਇਹ ਸਮੱਸਿਆ ਤਾਂ ਆਈ ਹੈ ਨਾ, ਤੇ ਬਿਲਡਿੰਗ ਕੋਈ ਬਣਾ ਰਿਹਾ, ਕਹਿੰਦੇ ਬਿਲਡਿੰਗ ਬਣਾਉਣ ਕਰਕੇ ਨਾ ਦੋ ਵਾਰੀ ਤਾਰਾਂ ਤੋੜਤੀਆਂ, ਕੱਲ ਵੀ ਤੋੜੀਆਂ ਤੇ ਅੱਜ ਵੀ ਕਹਿੰਦੇ ਤਾਰਾਂ ਤੋੜ ਟੁੱਟੀਆਂ।
ਤੇ ਸਰ, ਤੁਸੀਂ ਮੌਕੇ ਸਰਪੰਚ ਹੋ, ਤੁਸੀਂ ਦੇਖੋ ਨਾ ਕਿ ਸਮੱਸਿਆ ਕਿਉਂ ਆ ਰਹੀ ਹੈ।
ਉਹਦੇ ਭਾਜੀ FIR ਹੋ ਜਾਣੀ ਅੱਜ ਉਹਦੇ। ਬੰਦੇ ਦਾ ਨਾਮ ਲਿਖ ਲਿਆ, ਹਾਂ ਹਾਂ।
ਠੀਕ ਹੈ ਜੀ, ਕਿਉਂਕਿ ਇਹ ਜਨਤਾ ਦਾ ਕਹਿਣਾ ਵਾ ਕਿ ਵੋਟਾਂ ਪਾਈਆਂ ਸੀ, ਦੇਖੋ ਵੋਟਾਂ ਪਾ ਕੇ ਤੁਸੀਂ ਸਰਪੰਚ ਬਣੇ ਹੋ ਜੀ।
ਸਰ, ਸਰਪੰਚ ਤਾਂ ਬਣੇ ਆ, ਮੇਰੀ ਗੱਲ ਸੁਣੋ, ਜੇ ਪੂਰੀ ਸਮੱਸਿਆ ਦੱਸਣ ਤੇ ਆ ਗਈ ਨਾ, ਫਿਰ ਜੜ ਤੋਂ ਕੰਮ ਚੱਲਣਾ।
ਠੀਕ ਹੈ, ਠੀਕ ਹੈ।
ਹੁਣ ਤਾਰਾਂ ਇੱਥੇ ਦੋ ਪਈਆਂ ਹੋਈਆਂ, ਤਿੰਨ ਫੇਸਾਂ 'ਚ ਲਾਈਟ ਨਹੀਂ ਆ ਰਹੀ। ਇੱਕੋ ਫੇਸ ਦੇ ਉੱਤੇ ਲੋਡ ਪੈ ਰਿਹਾ ਸਾਰਾ ਦੋਨੇ ਕਲੋਨੀਆਂ ਦਾ, ਇੱਕੋ ਟ੍ਰਾਂਸਫਾਰਮਰ ਦੋਨਾਂ ਕਲੋਨੀਆਂ ਚੱਲ ਰਿਹਾ ਤੋਂ 4-5 ਸਾਲ ਪਹਿਲਾਂ, ਹੁਣ ਤਾਂ ਨਹੀਂ ਚੱਲ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਸਗੋਂ ਅਸੀਂ ਤਾਂ ਪੈਸੇ ਵੀ ਜਮ੍ਹਾਂ ਕਰਾਤੇ ਆ, ਆਪਣੀ ਮੋਹਰ ਵੀ ਲਾ
ਕਦੋਂ ਤੱਕ ਸਰ, ਕਦੋਂ ਤੱਕ ਇਹ ਸੋਲੂਸ਼ਨ ਨਿਕਲੇਗਾ?
ਹੁਣ ਜੇਈ ਸਾਹਿਬ ਹੁਣ ਕਹਿ ਰਹੇ ਆ ਵੱਧ ਤੋਂ ਵੱਧ ਅਪ੍ਰੈਲ ਦੇ ਪਹਿਲੇ ਜਾਂ ਦੂਜੇ ਹਫਤੇ ਵਿੱਚ ਆਪਣਾ ਲੱਗ ਜੂਗਾ।
ਧੰਨਵਾਦ ਜੀ।
ਜਿਹੜੇ ਪੁਰਾਣੇ ਕੰਮ ਆ ਸਾਰੇ ਲੱਗ ਜੇ ਉਹ ਲੱਗਦੇ ਪਏ ਆ।
ਧੰਨਵਾਦ ਸਰ, ਸ਼ੁਕਰੀਆ।
ਹਾਂ ਹਾਂ, ਹੋ ਜਾਊਗਾ।
ਸੋ ਇਹ ਰਾਜਾ ਸਨ ਜੋ ਇਸ ਇਲਾਕੇ ਦੇ ਸਰਪੰਚ ਨੇ, ਉਹਨਾਂ ਨੇ ਆਪਣੀ ਦੱਸਤਾ ਕਿ ਅਪ੍ਰੈਲ ਦੇ ਪਹਿਲੇ ਹਫਤੇ ਜਿਹੜਾ ਇੱਥੇ ਟ੍ਰਾਂਸਫਾਰਮਰ ਨਵਾਂ ਲੱਗੇਗਾ। ਹੁਣ ਦੇਖਾਂਗੇ ਕਿ ਇਸ ਖਬਰ ਦਾ ਕਿੰਨਾ ਕੁ ਹੋ ਰਿਹਾ ਅਸਰ, ਤੇ ਵੀਡੀਓ ਨੂੰ ਜਿਹੜੀ ਹੈ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਸ਼ੁਕਰੀਆ ਜੀ।